ਹੋਮਨ ਹੈਲਪ ਲਾਈਨ ਆਰਗਨਾਈਜੇਸ਼ਨ ਐਨਜੀਓ ਦੇ ਵੱਲੋਂ ਗੁਰੂ ਕੀ ਵਡਾਲੀ ਸਰਕਾਰੀ ਸਕੂਲ ਵਿੱਚ ਫਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਅਸ਼ੋਕ ਮਲਹੋਤਰਾ, ਓਮ ਪ੍ਰਕਾਸ਼ ਗੱਬਰ, ਡਾਕਟਰ ਰਿਸ਼ੀ ਅਰੋੜਾ, ਡਾਕਟਰ ਰਚਿਤ ਮੈਗਜ਼ੀਨ ਅਤੇ ਹੋਰ ਵੀ ਲੋਕ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਡੀਕਲ ਕੈਂਪ ਦੀ ਸ਼ੁਰੂਆਤ ਮਾਨਯੋਗ ਜਗਤਾਰ ਸਿੰਘ ਮਾਨ ਨੇ ਕੀਤੀ। ਇਹ ਉਪਰਾਲਾ ਸਰਦਾਰ ਜਸਵੀਰ ਸਿੰਘ ਜੀ ਸੰਧੂ ਐਮਐਲਏ ਸਾਹਿਬ ਦੇ ਜ਼ਰੀਏ ਚੱਲਦਾ ਹੈ। ਹਰ ਮਹੀਨੇ ਦੇ ਆਖਰੀ ਐਤਵਾਰ ਕੈਂਪ ਹੁੰਦਾ। ਪਹਿਲਾਂ ਅੱਖਾਂ ਦਾ ਲਾਹੀ, ਐਨਕਾਂ ਦਾ ਲਾਹੀ, ਹੁਣ ਮੈਡੀਕਲ ਕੈਂਪ ਲਾਇਆ ਕਿ ਸਰੀਰ ਦੀ ਸਾਰੀ ਟੈਸਟਿੰਗ, ਦਰਦਾਂ, ਸਿਰ ਦਰਦ, ਹਾਰਟ, ਸ਼ੂਗਰ, ਬੀਪੀ, ਗੋਡਿਆਂ ਦੇ ਦਰਦਾਂ, ਮੋਢੇ ਦਰਦਾਂ ਦਾ ਸ਼ੁਰੂਆਤ ਕੀਤੀ ਹੈ। ਸਾਡੇ ਮੰਨੂ ਹਸਪੀਟਲ, ਅਰੋੜਾ ਹਸਪੀਟਲ ਉਹਦੇ ਡਾਕਟਰ ਆਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸੇਵਾ ਦੇ ਵਿੱਚ ਪੂੰਜੀ ਬਣੇ ਹੋਏ ਨੇ, ਸੇਵਾ ਦੇ ਵਿੱਚ ਹੀ ਆਪਣੀ ਸੇਵਾ ਨਿਭਾ ਰਹੇ ਹਨ। ਮੈਂ ਗੁਰੂ ਦੀ ਵਡਾਲੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਆ ਕੇ ਗੁਰੂ ਮਹਾਰਾਜ ਦੀ ਨਗਰੀ 'ਚ ਫ੍ਰੀ ਕੈਂਪ ਦਾ ਫਾਇਦਾ ਲੈ ਸਕਣ, ਜਿਹਦੇ ਵਿੱਚ ਗਰੀਬ ਤੋਂ ਗਰੀਬ ਬੰਦਾ ਵੀ ਆਪਣਾ ਸਰੀਰ ਦਾ ਟ੍ਰੀਟਮੈਂਟ ਕਰਵਾ ਸਕੇ। ਧੰਨਵਾਦ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਬੋਲੋ ਭਾਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਮੈਂ ਪੰਜਾਬ ਯੂਥ ਪ੍ਰਧਾਨ, ਭਗਵਾਨ ਵਾਲਮੀਕ ਆਸ਼ਰਮ ਧੂਨਾ ਸਾਹਿਬ ਟਰਸਟ ਤੋਂ ਸੇਵਾਦਾਰ ਹਾਂ ਜੀ। ਅੱਜ ਸਾਬਕਾ ਡਿਪਟੀ ਮੇਅਰ, ਸਾਬਕਾ ਕੌਂਸਲਰ, ਮੌਜੂ- ਮੌਜੂਦਾ ਚੇਅਰਮੈਨ ਰਾਮਤੀਰਥ ਦੇ ਓਮ ਪ੍ਰਕਾਸ਼ ਗੱਬਰ ਜੀ ਨੇ ਬੜਾ ਵਧੀਆ ਉਪਰਾਲਾ ਕੀਤਾ ਲੋਕਾਂ ਦੀ ਸਿਹਤ ਸਹੂਲਤ ਵਾਸਤੇ। ਡਾਕਟਰ ਮਨੂ ਅਰੋੜਾ ਜੀ ਨੇ, ਸੰਤ ਸਾਹਿਬ ਵਾਲਿਆਂ ਨੇ ਅੱਜ ਜਨਮ ਸਥਾਨ ਹਰਗੋਬਿੰਦ ਸਾਹਿਬ, ਜਿੱਥੇ ਜ- ਉਹਨਾਂ ਦਾ ਜਨਮ ਹੋਇਆ, ਉਹਦੇ ਲਾਗੇ ਸਰਕਾਰੀ ਸਕੂਲ ਵਿੱਚ ਅੱਜ ਕੈਂਪ ਲਗਾਇਆ ਗਿਆ ਫ੍ਰੀ, ਜਿਹਦੇ ਵਿੱਚ ਜੋੜਾਂ ਦੇ ਦਰਦ, ਬੀਪੀ, ਸ਼ੂਗਰ ਚੈੱਕ ਅਤੇ ਜਨਾਨੀਆਂ ਦੇ ਗੁਪਤ ਰੋਗ ਦੀ ਜਾਂਚ ਕੀਤੀ ਗਈ ਅਤੇ ਉਹਨਾਂ ਨੂੰ ਫ੍ਰੀ ਜਿਹੜਾ ਆ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਬਹੁਤ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਲੋਕਾਂ ਦੀ ਸਿਹਤ ਵਾਸਤੇ, ਜਿਹਦੇ ਵਿੱਚ ਸ਼ਾਮਿਲ ਜਗਤਾਰ ਮਾਨ ਜੀ ਵੀ, ਮਨੂ ਡਾਕਟਰ ਮਨੂ ਅਰੋੜਾ ਜੀ ਵੀ, ਹੋ ਅਸ਼ੋਕ ਮਲਹੋਤਰਾ ਜੀ, ਬਾਬਰ ਜੀ, ਸਾ ਸਾਰਿਆਂ ਦੇ ਸਹਿਯੋਗ ਨਾਲ ਇਹ ਕੈਂਪ ਦੀ ਬੜੀ ਵਧੀਆ ਸ਼ੁਰੂਆਤ ਵੀ ਹੋਈ ਅਤੇ ਵਧੀਆ ਕੈਂਪ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਡਾਕਟਰ ਸਾਹਿਬ, ਨਾਮ ਬੋਲ ਕੇ।
ਕੈਂਪ ਲਗਾਇਆ, ਕਿੱਥੇ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
नमस्कार जी, मैं doctor Rachit Magazine, consultant physician and cardio diabetologist, doctor Rachit Magazines Medical and Super Speciality Centre से आज हमने कैंप लगाया है। यहाँ पर एक ये कैंप गुरु की वडाली गवर्नमेंट सरकारी स्कूल के सामने लगाया गया है जी। बेसिकली ये कैंप इसलिए लगाया गया है ताकि जो रोज़मर्रा की बीमारियां हमारी पेशेंट्स के बीच में आती हैं, जिसमें कार्डियक प्रॉब्लम है, हार्ट की तकलीफ़ें, जनरल बीमारियां हैं, बुखार है, बीपी है, शुगर है, थायराइड है, गुर्दे की बीमारियां, लिवर की बीमारियां, उन सब बीमारियों के मद्देनज़र रखते हमने ये कैंप आज लगाया है, जहां लोगों को दवाइयां मुफ्त मुहैया की जा रही हैं और साथ में टेस्टों पर भी हमने इनको भारी छूट दी है।
कितने बजे से कितने बजे तक कैंप लगा?
ये कैंप हमने ग्यारह बजे, सवा ग्यारह बजे शुरू कर दिया है और जब तक पेशेंट आएंगे तब तक हमें कैंप चलता रहेगा।
अब तक कौन कौन से डिसीज़ के पेशेंट आए आपके पास?
अभी हमारे पास शुगर और बीपी के ज़्यादा मरीज़ आ रहे हैं, because ये सबसे कॉमन बीमारियां हैं जिसमें लोगों को ज़्यादा पता नहीं चलता कि बीमारी शुगर की स्टार्ट हो गई है, तो इस कारण से लोग उसके प्रति थोड़ा जागरूक नहीं होते हैं। तो ज़्यादा हमने देखा है शुगर की बीमारियां यंग लोगों में बहुत ज़्यादा हैं, तो उस कारण उस चीज़ को कंट्रोल करने के लिए हम उनको इमीडिएटली मेडिसिन स्टार्ट करें, उनके टेस्ट हों और उनको अपनी बीमारी का आभास हो और उसकी वो इलाज जल्द से जल्द शुरू कर सकें।
ਠੀਕ ਜੀ, ਨਾਮ ਬੋਲ ਕੇ ਆਪਣਾ ਜੀ, ਜਿਹੜਾ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਮੈਂ ਅਸ਼ੋਕ ਮਲਹੋਤਰਾ, Chairman, Human Helpline Organisation, registered all India. ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਾਉਂਦੇ ਰਹਿੰਦੇ ਹਾਂ ਜੀ, ਅੱਖਾਂ ਦੇ ਕੈਂਪ, ਹੈਲਥ ਦੇ ਕੈਂਪ। ਤੋ ਇਸ ਵੇਲੇ ਜ਼ਰੂਰਤ ਹੈ ਪੰਜਾਬ ਨੂੰ ਚੰਗੀ ਸਿਹਤ ਦੀ, ਕਿਉਂਕਿ ਨਸ਼ਿਆਂ ਨੇ ਆਪਣਾ ਜਿਹੜਾ ਨਾ ਸਾਮਰਾਜ ਬਣਾਇਆ ਦਾ ਪੰਜਾਬ ਦੇ ਵਿੱਚ, ਤੇ ਉਸ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਪੰਜਾਬੀਆਂ ਨੂੰ ਚੰਗੀ ਸਿਹਤ ਮਿਲੇ। ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵੱਡੇ ਵੱਡੇ ਉਪਰਾਲੇ ਕੀਤੇ ਨੇ, ਤੋ ਇੱਥੇ ਵੀ ਅਸੀਂ ਇੱਕ ਕੈਂਪ ਲਗਾਇਆ ਹੈ ਗੁਰੂ ਕੀ ਵਡਾਲੀ, ਛੇਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਰਾਏ ਜੀ ਦੀ ਜਨਮ ਸਥਲੀ ਹੈ। ਇੱਥੇ ਇਹ ਕੈਂਪ ਲਾਇਆ ਹੈ ਅਸੀਂ ਡਾਕਟਰ ਮਨੂ ਅਰੋੜਾ ਜੀ, ਹਸਪੀਟਲ ਸਨ ਸਾਹਿਬ ਛੇਹਰਟਾ ਵਾਲਿਆਂ ਵੱਲੋਂ। ਤੋ ਇਹ ਸਾਡਾ ਬੜਾ ਸਹਿਯੋਗ ਕਰ ਰਹੇ ਨੇ। ਓਮ ਪ੍ਰਕਾਸ਼ ਗੱਬਰ, ਸਾਬਕਾ ਕੌਂਸਲਰ ਇੱਥੋਂ ਦੇ, ਤੇ ਸਾਡੇ ਜਗਤਾਰ ਸਿੰਘ ਜੀ ਮਾਨ ਸਾਹਿਬ ਨੇ ਇਹ ਉਪਰਾਲਾ ਸਾਨੂੰ ਦਿੱਤਾ। ਤੋ ਅਸੀਂ ਹਰ ਮਹੀਨੇ ਕਦੀ ਅੱਖਾਂ ਦਾ ਕੈਂਪ, ਕਦੀ ਸਿਹਤ ਦਾ ਕੈਂਪ। ਅੱਜ ਵੀ ਇਹਦੇ ਵਿੱਚ ਹੱਡੀਆਂ ਦੀਆਂ ਬਿਮਾਰੀਆਂ, ਔਰਤਾਂ ਦੀਆਂ ਬਿਮਾਰੀਆਂ, ਬੱਚਿਆਂ ਦੀਆਂ ਬਿਮਾਰੀਆਂ ਤੇ ਹੋਰ ਵੀ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਵਾ ਡਾਕਟਰ ਮਨੂ ਅਰੋੜਾ ਤੇ ਉਹਨਾਂ ਦੀ ਟੀਮ ਕਰ ਰਹੇ ਨੇ। ਤੋ ਇਹ ਉੱਨੀ ਸੌ ਵੀਹ ਸੌ ਸੋਲਾਂ ਤੋਂ ਸਾਡੀ ਇਹ ਜਿਹੜੀ ਸੁਸਾਇਟੀ ਹੈ, ਇਹ ਸੇਵਾ ਦੇ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਅਸੀਂ ਕਰੋਨਾ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚ ਜਾ ਜਾ ਕੇ ਇਲਾਜ ਕੀਤੇ ਸੀ। ਤੋ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਵੱਲੋਂ ਅੱਜ ਵੀ ਇਹ ਕੈਂਪ ਲੱਗਾ ਹੈ। ਤੋ ਮੈਂ ਧੰਨਵਾਦ ਕਰਦਾ ਹਾਂ ਸ਼੍ਰੀ ਓਮ ਪ੍ਰਕਾਸ਼ ਜੀ ਗੱਬਰ ਸਾਹਿਬ ਦਾ, ਜਗਤਾਰ ਮਾਨ ਜੀ ਦਾ ਤੇ ਵਡਾਲਾ ਨਿਵਾਸੀਆਂ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਕੈਂਪ ਨੂੰ ਲਗਾਉਣ ਵਿੱਚ ਕਾਮਯਾਬ ਹੋਏ ਹਾਂ। ਧੰਨਵਾਦ, ਸ਼ੁਕਰੀਆ।
ਜੀ ਸਰ, ਨਾਮ ਬੋਲ ਕੇ ਜਿਹੜਾ ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ? ਵਿਸ਼ਾਲ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਤਾਰ ਸਿੰਘ ਜੀ ਮਾਨ, ਗੁਰੂ ਕੀ ਵਡਾਲੀ। ਅੱਜ ਛੇਵੇਂ ਪਾਤਸ਼ਾਹ ਦਾ ਜਿੱਥੇ ਪ੍ਰਕਾਸ਼ ਹੋਇਆ, ਉਸ ਨਗਰ ਦੇ ਵਿੱਚ ਅੱਜ ਸਾਡੇ ਐਮ ਐਲ ਏ ਸਾਹਿਬ ਡਾਕਟਰ ਜਸਵੀਰ ਸਿੰਘ ਜੀ ਤੇ ਗੱਬਰ ਸਾਹਿਬ ਸਾਡੇ ਸਾਬਕਾ ਕੌਂਸਲਰ ਤੇ ਆਉਣ ਵਾਲੇ ਵੀ ਕੌਂਸਲਰ, ਉਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਕੈਂਪ ਆ, ਅੱਗੇ ਅੱਖਾਂ ਦਾ ਕੈਂਪ ਲਾਇਆ ਸੀ, ਐਨਕਾਂ ਫਰੀ ਵੰਡੀਆਂ ਗਈਆਂ ਸੀ। ਐਨਕਾਂ ਜੋ ਇਹ ਕਿਸੇ ਦਾ ਬਲੱਡ, ਸ਼ੂਗਰ, ਸਿਰ ਦਰਦ, ਹੋਰ ਜੋ ਵੀ ਉਹਦਾ ਦੁੱਖ ਆ, ਉਹਦੀਆਂ ਜਿਹੜੀਆਂ ਦਵਾਈਆਂ ਉਹ ਦਿੱਤੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਹਰ ਮਹੀਨੇ ਦੇ ਐਤਵਾਰ ਅਸੀਂ ਇਹ ਪ੍ਰੋਗਰਾਮ ਬਣਾਇਆ ਕਿ ਹਰ ਵਾਰੀ ਮਹੀਨੇ ਬਾਅਦ ਇੱਥੇ ਕੈਂਪ ਜਿਹੜਾ ਗੁਰੂ ਕੀ ਵਡਾਲੀ ਲਾਇਆ ਜਾਵੇ, ਤਾਂ ਕਿ ਜੋ ਗਰੀਬ ਤਬਕਾ, ਗਰੀਬ ਆਬਾਦੀ ਆ ਸਾਡੀ, ਗਰੀਬ ਇਲਾਕਾ ਆ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਇਹ ਜਿਹੜਾ ਉਪਰਾਲਾ ਆ ਇਸ ਕਰਕੇ ਇਹ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।